ਪੀਐਮ ਮੋਦੀ ਅੱਜ ਕਿਸਾਨਾਂ ਨੂੰ ਦੇਣਗੇ ਦੋ ਵੱਡੀਆਂ ਤੇ ਨਵੀਆਂ ਖੇਤੀ ਯੋਜਨਾਵਾਂ ਦੀ ਸੌਗਾਤ। 35,440 ਕਰੋੜ ਦੀ ਲਾਗਤ ਵਾਲੀ ਪੀਐਮ ਧਨ ਧਾਨਿਆ ਕ੍ਰਿਸ਼ੀ ਯੋਜਨਾ ਤੇ ਦਾਲਾਂ ਦੇ ਵਿੱਚ ਆਤਮ ਨਿਰਭਰਤਾ ਮਿਸ਼ਨ ਦੀ ਕਰਨਗੇ ਸ਼ੁਰੂਆਤ। ਟਰੰਪ ਦਾ ਚੀਨ ਤੇ ਨਵਾਂ ਟੈਰਿਫ ਬੰਬ, ਚੀਨ ਤੇ ਲਗਾਇਆ 100% ਵਾਧੂ ਟੈਰਿਫ, 1 ਨਵੰਬਰ ਤੋਂ ਹੋਵੇਗਾ ਲਾਗੂ। ਹੇਮਕੁੰਟ ਸਾਹਿਬ ਦੇ ਕਪਾਟ ਹੋਏ ਬੰਦ, ਇਸ ਸਾਲ 139 ਦਿਨ ਦੇ ਲਈ ਚੱਲੀ ਯਾਤਰਾ, 2,47,000 ਤੋਂ ਵੱਧ ਸ਼ਰਧਾਲੂ ਹੋਏ ਨਤਮਸਤਕ।
ਨਿਊਜ਼ ਹੈਡਲਾਈਨਸ के प्रायोजक
पतंजलि गाय का घी, मां का भरोसा, प्यार से परोसा।
ਸਤਿ ਸ਼੍ਰੀ ਅਕਾਲ, News18 Punjab ਹਰਿਆਣਾ ਦੇਖ ਰਹੇ ਤਮਾਮ ਦਰਸ਼ਕਾਂ ਦਾ ਬਹੁਤ-ਬਹੁਤ ਸਵਾਗਤ ਹੈ। ਮੈਂ ਤਾਨਿਆ ਚੌਧਰੀ ਲੈ ਕੇ ਹਾਜ਼ਰ ਹਾਂ ਇਸ ਵੇਲੇ ਦੀਆਂ ਮੁੱਖ ਖਬਰਾਂ। ਤਾਂ ਬੁਲੇਟਿਨ ਦੀ ਕਰਦੇ ਹਾਂ ਸ਼ੁਰੂਆਤ। ਮਸ਼ਹੂਰ ਪੰਜਾਬੀ ਗਾਇਕ Rajvir Jawanda ਦੇ ਅੰਤਿਮ ਸੰਸਕਾਰ ਤੋਂ ਬਾਅਦ ਕੀਰਤਪੁਰ ਸਾਹਿਬ ਵਿਖੇ ਪਰਿਵਾਰ, ਦੋਸਤ ਅਤੇ ਸਗੇ ਸੰਬੰਧੀ ਉਹਨਾਂ ਦੀਆਂ ਆਖਰੀ ਯਾਦਾਂ ਨੂੰ ਸਲਾਮ ਕਰਦੇ ਹੋਏ ਨਜ਼ਰ ਆਏ ਤੇ Rajvir ਦੀ ਮਾਤਾ ਦਾ ਰੋ ਰੋ ਕੇ ਬੁਰਾ ਹਾਲ ਸੀ। ਜ਼ਿਕਰਯੋਗ ਹੈ ਕਿ Rajvir Jawanda ਦਾ ਸੰਸਕਾਰ ਕੱਲ੍ਹ ਜਗਰਾਉਂ ਦੇ ਪਿੰਡ ਪੌਣਾ ਦੇ ਵਿੱਚ ਕੀਤਾ ਗਿਆ ਸੀ। ਜਵੰਦਾ ਦੇ ਫੈਨਸ ਵੀ ਵੱਖ-ਵੱਖ ਥਾਵਾਂ ਤੋਂ ਪਹੁੰਚੇ ਅਤੇ ਖਾਸ ਤੌਰ ਤੇ ਇਸ ਅਖੀਰਲੇ ਸਮੇਂ ਦੇ ਵਿੱਚ ਆਪਣਾ ਸਤਿਕਾਰ ਦੇਣ ਪਹੁੰਚੇ।
ਸਦਮੇ 'ਚ ਡੁੱਬੇ ਪਏ। ਮੈਂ ਸਮਝਦਾ ਪੰਜਾਬੀ ਮਾਂ ਦੇ ਚਹੇਤੇ ਜਿਹੜੇ ਨੇ, ਪੰਜਾਬੀ ਮਾਂ ਤੇ ਮਾਣ ਕਰਨ ਵਾਲੇ ਲੋਕ, Rajvir ਜਵੰਦੇ ਦੇ ਸਦੀਵੀ ਚਲਾਣੇ ਤੋਂ ਬਾਅਦ ਇੱਕ ਕਿਸਮ ਦਾ ਸੋਗ 'ਚ ਡੁੱਬਿਆ ਨਜ਼ਰ ਆ ਰਿਹਾ ਸਾਰਾ ਸੰਸਾਰ ਉਹਦੇ ਚਾਹਣ ਵਾਲਿਆਂ ਨੂੰ। ਔਰ ਅੱਜ ਉਹਨਾਂ ਦੀਆਂ ਅਸਥੀਆਂ ਜਲ ਪ੍ਰਵਾਹ ਕੀਤੀਆਂ ਨੇ। ਪਰਿਵਾਰ ਲਈ ਤਾਂ ਬਹੁਤ ਹੀ ਵੱਡਾ ਸਦਮਾ।
ਤਾਂ Rajvir Jawanda ਨੇ ਤਾਂ ਇਸ ਜਹਾਨ ਤੋਂ ਵਿਦਾ ਲੈ ਲਈ ਹੈ, ਪਰ ਉਹਨਾਂ ਦੇ ਕਲਾਕਾਰ ਦੋਸਤਾਂ ਨੇ ਬੀੜਾ ਚੁੱਕਿਆ ਹੈ ਕਿ ਉਹ ਜਵੰਦਾ ਦੇ ਵੱਲੋਂ ਬੁੱਕ ਕੀਤੇ ਗਏ ਸ਼ੋਅ ਲਗਾਉਣਗੇ। ਅਜਿਹੇ 52 ਸ਼ੋਅ ਨੇ ਜੋ ਐਮੀ ਵਿਰਕ, ਕੁਲਵਿੰਦਰ ਬਿੱਲਾ, ਰੇਸ਼ਮ ਅਨਮੋਲ, ਜਸ ਬਾਜਵਾ ਅਤੇ ਹੋਰ ਕਲਾਕਾਰ ਰਲ ਮਿਲ ਕੇ ਕਰਨਗੇ। ਇਹਨਾਂ ਸਾਰੇ ਪ੍ਰੋਗਰਾਮਾਂ ਦੀ ਕਮਾਈ ਵੀ ਜਵੰਦਾ ਦੇ ਪਰਿਵਾਰ ਨੂੰ ਸੌਂਪੀ ਜਾਵੇਗੀ।
Rajvir ਬਾਈ ਦੇ ਜਿਹੜੇ ਸ਼ੋਅ ਬੁੱਕ ਸੀਗੇ, ਇਹ ਵੀ ਗੱਲ ਚੱਲੀ ਕਿ ਹੁਣ ਮਿਲ ਕੇ ਕਲਾਕਾਰ ਲਾਣਗੇ ਔਰ ਪਰਿਵਾਰ ਨੂੰ ਅੱਗੇ ਹੌਸਲਾ ਦੇਣਗੇ।
ਹਾਂਜੀ, ਮੈਂ ਦਿਲੋਂ ਧੰਨਵਾਦ ਕਰਦਾ ਬਾਈ ਐਮੀ ਵਿਰਕ ਦਾ, ਕੁਲਵਿੰਦਰ ਬਿੱਲੇ ਦਾ, ਜਸ ਬਾਜਵੇ ਦਾ। ਔਰ ਆਪਾਂ ਸਾਰੇ ਹੀ ਇਹ ਡਿਸਾਈਡ ਕੀਤਾ ਹੈ ਕਿ ਫੈਮਿਲੀ ਨਾਲ ਗੱਲ ਕਰਕੇ 52 ਦੇ ਕਰੀਬ ਸ਼ੋਅ ਦੇ ਬੁੱਕ ਸੀਗੇ ਰਾਈਟ now, ਆਪਾਂ ਉਹਦੇ ਸ਼ੋਅ ਕੰਪਲੀਟ ਕਰਾਂਗੇ ਤੇ ਜਿਹੜੀ ਵੀ ਕਮਾਈ ਹੈ ਉਹਨਾਂ ਦੇ ਪਰਿਵਾਰ ਨੂੰ ਦੇ ਦਾਂਗੇ ਲਿਆ ਕੇ।
ਕੈਨੇਡਾ ਤੋਂ ਵਾਪਸ ਆ ਰਹੇ ਸਰਬਜੀਤ ਸਿੰਘ ਲੱਖਾਂ ਦੀ ਚੋਰੀ ਦਾ ਸ਼ਿਕਾਰ ਹੋਏ ਨੇ। ਸਰਬਜੀਤ ਸਿੰਘ ਨੇ ਆਪਣੇ ਪਰਿਵਾਰ ਸਮੇਤ ਨਵਾਂ ਸ਼ਹਿਰ ਦੇ ਪਿੰਡ ਗੜੀ ਅਜੀਤ ਸਿੰਘ ਆਉਣਾ ਸੀ, ਤਾਂ ਦਿੱਲੀ ਦੇ ਹਵਾਈ ਅੱਡੇ ਤੇ ਉਤਰਨ ਤੋਂ ਬਾਅਦ ਇੱਕ ਟੈਕਸੀ ਡਰਾਈਵਰ ਨੇ ਸਰਬਜੀਤ ਸਿੰਘ ਨੂੰ ਵਨ ਸਾਈਡ ਟੈਕਸੀ ਕਰਵਾ ਦਿੱਤੀ ਤੇ ਜਦੋਂ ਘਰ ਪਹੁੰਚਣ ਤੇ ਸਰਬਜੀਤ ਨੇ ਬੈਗ ਫਰੋਲਿਆ ਤਾਂ ਉਸ ਦੇ ਵਿੱਚੋਂ 5400 UAE dollars ਯਾਨੀ ਕਿ 39,000 ਕੈਨੇਡੀਅਨ ਡਾਲਰ ਅਤੇ 1500 UK pound bag ਦੇ ਵਿੱਚੋਂ ਗਾਇਬ ਸਨ, ਜਿਨ੍ਹਾਂ ਦੀ ਭਾਰਤੀ ਕਰੰਸੀ ਦੀ ਕੀਮਤ ਲਗਭਗ 10 ਲੱਖ ਰੁਪਏ ਬਣਦੀ ਹੈ। ਸਰਬਜੀਤ ਦਾ ਕਹਿਣਾ ਹੈ ਕਿ ਰਾਹ ਦੇ ਵਿੱਚ 10 ਮਿੰਟ ਦੇ ਲਈ ਡਰਾਈਵਰ ਉਹਨਾਂ ਨੂੰ ਉਤਾਰ ਕੇ ਗੈਸ ਪਵਾਉਣ ਗਿਆ ਸੀ।
ਇਹਨੀ ਚੈੱਕ ਕੀਤਾ ਤੇ ਉਦੋਂ ਉਸ ਵੇਲੇ ਪੈਸੇ ਸੀਗੇ, ਜਦ ਇਹਦੀ ਉੱਤਰੀ ਕੋ ਸਮਾਨ ਜਾਂ ਲੈਣਾ ਸੀ, ਕੋਈ ਦੇਖਿਆ ਪੈਸੇ ਸੀਗੇ। ਫਿਰ ਇਹਨਾਂ ਨੂੰ ਡਰਾਈਵਰ ਨੇ ਕਿਹਾ ਵੀ ਮੈਂ ਤੇਲ ਗੈਸ ਪਵਾ ਲਿਆ ਵਾ, ਵੀ ਜਦ ਤੱਕ ਤੁਸੀਂ ਰੁਕੋ। ਸਾਹਮਣੇ ਪਰੇ ਪੈਟਰੋਲ ਪੰਪ ਸੀ, ਉੱਧਰੋਂ ਚਲ ਗਿਆ ਗੈਸ ਪਾਉਣ। 10 ਕੁ ਮਿੰਟ ਲੱਗੇ ਹੋਊਗੇ, 10 ਕੁ ਮਿੰਟ ਇਹ ਦੱਸਦੇ ਵੀ 10 ਕੁ ਮਿੰਟਾਂ ਵਿੱਚ ਜਦੋਂ ਵਾਪਸ ਆਇਆ ਤੇ ਇਹਨਾਂ ਨੂੰ ਬਿਠਾ ਲਿਆ, ਘਰ ਲਿਆ। ਰਾਤ ਤਕਰੀਬਨ ਆੜੀ ਰਾਤ ਆ 8:30 ਵਜੇ ਇਹ ਘਰ ਪਹੁੰਚਿਆ ਗੜੀ ਅਜੀਤ ਸਿੰਘ। ਜਦੋਂ ਸਵੇਰੇ ਉੱਠੇ ਨਹੀਂ ਪਰਸ ਦੇਖਿਆ, ਪਰਸ 'ਚ ਪੈਸੇ।
ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਦੇ ਤਹਿਤ ਸਰਕਾਰ ਦੀ ਨਸ਼ਾ ਤਸਕਰਾਂ ਦੇ ਖਿਲਾਫ ਕਾਰਵਾਈ ਜਾਰੀ ਹੈ। ਫਰੀਦਕੋਟ ਦੇ ਸਾਦਿਕ ਦੇ ਵਿੱਚ ਪ੍ਰਸ਼ਾਸਨ ਨੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਬਣਾਈ ਗਈ ਉਸਾਰੀ ਤੇ ਪੀਲਾ ਪੰਜਾ ਚਲਾਇਆ। ਸੰਗਤਪੁਰ ਰੋਡ ਤੇ ਵਸਨੀਕ ਕ੍ਰਿਸ਼ਨ ਸਿੰਘ ਦੇ ਘਰ ਤੇ ਇੱਕ ਕਾਰਵਾਈ ਹੋਈ। ਸਿਵਲ ਪ੍ਰਸ਼ਾਸਨ ਨੇ ਨਾਜਾਇਜ਼ ਉਸਾਰੀ ਨੂੰ ਢਾਇਆ। ਜ਼ਿਕਰਯੋਗ ਹੈ ਕਿ ਕ੍ਰਿਸ਼ਨ ਸਿੰਘ ਦੇ ਖਿਲਾਫ ਨਸ਼ੇ ਦੀ ਤਸਕਰੀ ਅਤੇ ਹੋਰ ਸੰਗੀਨ ਧਾਰਾਵਾਂ ਦੇ ਤਹਿਤ ਕੁੱਲ 9 ਮੁਕੱਦਮੇ ਦਰਜ ਨੇ।
ਜੇ ਸਾਨੂੰ ਗ੍ਰਾਮ ਪੰਚਾਇਤ ਵੱਲੋਂ ਇੱਕ ਮਤਾ ਪ੍ਰਾਪਤ ਹੋਇਆ ਸੀਗਾ, ਉਸ ਸੰਬੰਧੀ ਵੀ ਨਜਾਇਜ਼ ਕਬਜ਼ਾ ਹੈਗਾ। ਉਹਦੇ ਸੰਬੰਧ ਵਿੱਚ ਅਸੀਂ ਪਹਿਲੇ ਨੋਟਿਸ ਦਿੱਤਾ ਸੀ। ਨੋਟਿਸ ਦੇਣ ਤੋਂ ਬਾਅਦ ਜਦੋਂ ਉਹਨਾਂ ਨੇ ਨਹੀਂ ਆਪਦਾ ਨਜਾਇਜ਼ ਕਬਜ਼ਾ ਹਟਾਇਆ, ਫਿਰ ਸਾਨੂੰ ਪੁਲਿਸ ਪ੍ਰਸ਼ਾਸਨ ਨੂੰ ਬੁਲਾਉਣ ਲੱਗ ਕੇ ਤੇ ਕਾਰਵਾਈ ਕਰਨੀ ਪਈ। ਉਸ ਸੰਬੰਧ ਵਿੱਚ ਕਾਰਵਾਈ ਕੀਤੀ ਗਈ। Thank you.
Abohar ਦੀ ਅਨਾਜ ਮੰਡੀ ਦੇ ਵਿੱਚ ਕਿਸਾਨਾਂ ਨੂੰ ਸਮੱਸਿਆਵਾਂ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦਾ ਇਲਜ਼ਾਮ ਹੈ ਕਿ ਉਹਨਾਂ ਨੂੰ ਆਪਣੀਆਂ ਫਸਲਾਂ ਦੀ ਖਰੀਦ ਦੌਰਾਨ ਲੁੱਟ ਅਤੇ ਵਿਤਕਰੇ ਦਾ ਸ਼ਿਕਾਰ ਹੋਣਾ ਕਰਨਾ ਪੈ ਰਿਹਾ ਹੈ। ਕਿਸਾਨਾਂ ਦਾ ਕਹਿਣਾ ਹੈ ਕਿ ਉਹਨਾਂ ਦੀਆਂ ਫਸਲਾਂ ਨੂੰ ਜ਼ਿਆਦਾ ਨਮੀ ਦਾ ਕਾਰਨ ਦਿੰਦੇ ਹੋਏ ਕਾਟ ਲਾਈ ਜਾ ਰਹੀ ਹੈ ਤੇ ਇਸੇ ਦੌਰਾਨ ਕਿਸਾਨ ਯੂਨੀਅਨ ਦੇ ਨੇਤਾ ਮੰਡੀ ਪਹੁੰਚੇ ਅਤੇ ਅਧਿਕਾਰੀਆਂ ਦੇ ਨਾਲ ਗੱਲਬਾਤ ਕੀਤੀ। ਉੱਥੇ ਅਧਿਕਾਰੀਆਂ ਨੇ ਕਾਰਵਾਈ ਕਰਨ ਦਾ ਭਰੋਸਾ ਦਿੱਤਾ ਹੈ।
ਸਮੱਸਿਆ ਜੀ ਅਬੋਹਰ ਮੰਡੀ ਦੇ ਵਿੱਚ ਜਿਹੜੀ ਹੈ ਨਾ ਵੀ ਕਾਟ ਦਾ ਰੌਲਾ ਮੇਨ। ਮੇਰਾ ਮੀਂਹ ਤੋਂ ਪਹਿਲਾਂ ਝੋਨਾ ਆਇਆ ਸੀਗਾ, ਉਧਰ 17 ਪੁਆਇੰਟ ਮੇਰਾ ਜਿਹੜਾ ਮੋਇਸਚਰ ਸੀਗਾ, ਉਹਦੇ ਵਿੱਚੋਂ 600 ਗੱਟਾ ਮੇਰਾ 650 ਗੱਟਾ ਤੋਲਿਆ ਗਿਆ। ਉਦੋਂ ਮੰਡੀ ਸਹੀ ਚੱਲ ਰਹੀ ਸੀਗੀ। ਮੀਂਹ ਦਾ ਬਹਾਨਾ ਬਣਾ ਕੇ ਇਹਨਾਂ ਨੇ ਮੀਂਹ ਤੋਂ ਬਾਅਦ ਹੁਣ ਜਿੰਨਾ ਵੀ ਝੋਨਾ ਮੰਡੀ ਦੇ ਵਿੱਚ ਪਿਆ ਹੈ, ਉਹਦਾ ਇਹ ਹੁਣ ਸਾਰੇ ਕਿਸੇ ਤੋਂ 5 ਕਿਲੋ, ਕਿਸੇ ਤੋਂ 7 ਕਿਲੋ, 10 ਕਿਲੋ, ਸਾਨੂੰ ਤਾਂ ਪਤਾ ਲੱਗਿਆ ਵੀ ਇਸ ਤੋਂ ਵੱਧ ਵੀ, ਪਰ 10 ਕਿਲੋ ਮੰਨ ਕੇ ਚੱਲੋ ਵੀ 10-10 ਕਿਲੋ ਕਾਟ ਲਈ ਜਾ ਰਹੀ ਹੈ।
ਸੋਨੀਪਤ ਤੋਂ ਦਿੱਲੀ ਜਾਣ ਵਾਲੀਆਂ ਇੱਕ ਦਰਜਨ ਟ੍ਰੇਨਾਂ ਦੀ ਰਫ਼ਤਾਰ ਰੁਕ ਗਈ ਹੈ। ਦਰਅਸਲ ਰੇਲਵੇ ਲਾਈਨ ਦੇ ਉੱਪਰੋਂ ਲੰਘਦੀ 33 ਕੇਵੀ ਬਿਜਲੀ ਦੀ ਲਾਈਨ ਟੁੱਟ ਗਈ ਹੈ ਤੇ ਰੇਲਵੇ ਲਾਈਨ ਤੇ ਡਿੱਗ ਗਈ ਹੈ। ਤਾਰ ਟੁੱਟਣ ਦੇ ਕਾਰਨ ਰੇਲਵੇ ਲਾਈਨ ਦੀ ਬਿਜਲੀ ਸਪਲਾਈ ਪ੍ਰਭਾਵਿਤ ਹੋਈ ਹੈ। ਕਰੀਬ 1 ਘੰਟਾ 45 ਮਿੰਟ ਤੱਕ ਟ੍ਰੇਨਾਂ ਨੂੰ ਰੋਕ ਕੇ ਵੱਖ-ਵੱਖ ਸਟੇਸ਼ਨਾਂ ਤੇ ਡਾਇਵਰਟ ਕੀਤਾ ਗਿਆ। ਤਾਂ ਰੇਲਵੇ ਅਧਿਕਾਰੀ ਅਤੇ ਕਰਮਚਾਰੀਆਂ ਨੇ ਮੌਕੇ ਤੇ ਪਹੁੰਚ ਕੇ ਪ੍ਰਭਾਵਿਤ ਸਪਲਾਈ ਨੂੰ ਠੀਕ ਕੀਤਾ।
ਖੰਨਾ ਪੁਲਿਸ ਅਤੇ ਨਗਰ ਕੌਂਸਲ ਤਿਉਹਾਰਾਂ ਦੇ ਮੱਦੇਨਜ਼ਰ ਅਲਰਟ ਮੋਡ ਤੇ ਹੈ। ਪ੍ਰਸ਼ਾਸਨ ਨੇ ਸੜਕਾਂ ਤੇ ਨਾਜਾਇਜ਼ ਤਰੀਕੇ ਨਾਲ ਕੀਤੇ ਗਏ ਕਬਜ਼ਿਆਂ ਦੇ ਖਿਲਾਫ ਅਭਿਆਨ ਚਲਾਇਆ, ਜਿਸ ਦੇ ਨਾਲ ਚੱਲਦੇ ਖੰਨੇ ਦੇ ਸਮਰਾਲਾ ਰੋਡ ਤੇ ਕਾਰਵਾਈ ਕੀਤੀ ਗਈ। ਖੰਨਾ ਟ੍ਰੈਫਿਕ ਦੇ ਡੀਐਸਪੀ ਦੀ ਅਗਵਾਈ ਦੇ ਵਿੱਚ ਨਾਜਾਇਜ਼ ਕਬਜ਼ਿਆਂ ਕਰਨ ਵਾਲਿਆਂ ਨੂੰ ਚੇਤਾਵਨੀ ਦਿੱਤੀ ਗਈ ਹੈ ਤੇ ਡੀਐਸਪੀ ਨੇ ਕਿਹਾ ਹੈ ਕਿ ਜੇਕਰ ਇਹ ਫਿਰ ਵੀ ਬਾਜ਼ ਨਹੀਂ ਆਉਂਦੇ ਤਾਂ ਇਹਨਾਂ ਵਿਰੁੱਧ ਕਾਰਵਾਈ ਕੀਤੀ ਜਾਵੇਗੀ।
ਸਾਹਿਬ, ਜਿਹੜੀ ਅੱਜ ਨਜਾਇਜ਼ ਕਬਜ਼ਿਆਂ ਦੇ ਮੁਹਿੰਮ ਚਲਾਈ ਗਈ ਆ ਹਟਾਉਣ ਦੀ, ਕੀ ਕਹਿਣਾ ਚਾਹੋਗੇ?
ਮਾਨਯੋਗ ਐਸਐਸਪੀ ਸਾਹਿਬ ਖੰਨਾ ਦੇ ਦਿਸ਼ਾ ਨਿਰਦੇਸ਼ ਤੋਂ ਜਿਹੜੀ ਇਹ ਸਪੈਸ਼ਲ ਡਰਾਈਵ, ਇਨਕਰੋਚਮੈਂਟ ਡਰਾਈਵ ਚਲਾਈ ਗਈ ਹੈ, ਇਸ ਦੇ ਆਧਾਰ ਤੇ ਜਿਵੇਂ ਫੈਸਟੀਵਲ ਸੀਜ਼ਨ ਸਟਾਰਟ ਹੋ ਗਿਆ, ਕੱਲ ਅਸੀਂ ਰੇਲਵੇ ਰੋਡ ਤੇ ਕੀਤੀ ਸੀਗੀ, ਅੱਜ ਸਮਰਾਲਾ ਰੋਡ ਤੇ ਜਿੰਨੇ ਵੀ ਬਾਹਰ ਰੇਹੜੀਆਂ ਫੜੀਆਂ ਲੱਗੇ ਹੈ, ਉਹਨਾਂ ਨੂੰ ਵਾਰਨਿੰਗ ਕਰਕੇ ਛੱਡਿਆ ਗਿਆ ਹੈ ਕਿ ਵੀ ਤੁਸੀਂ ਇਹ ਬਾਹਰ ਜਿਹੜਾ ਜਾਮ ਲੱਗਦਾ ਹੈ, ਉਹ ਜਾਮ ਦਾ ਤੁਸੀਂ ਮੇਨ ਕਾਰਨ ਬਣਦੇ ਹੋ, ਇਸ ਕਰਕੇ ਰੇਹੜੀਆਂ ਫੜੀਆਂ ਆਪਣੇ ਅੰਦਰ ਲਾਈ ਜਾਣ।
ਉੱਤਰ ਭਾਰਤ ਦੇ ਵਿੱਚ ਪਈ ਬਰਸਾਤ ਨੇ ਮੌਸਮ ਦੇ ਵਿੱਚ ਅਚਾਨਕ ਬਦਲਾਅ ਲਿਆਂਦਾ ਹੈ। ਇੱਕਦਮ ਵਧੀ ਠੰਡ ਦੇ ਨਾਲ ਲੋਕਾਂ ਦੀ ਸਿਹਤ ਤੇ ਅਸਰ ਪੈ ਰਿਹਾ ਹੈ। ਦਰਅਸਲ ਯਮੁਨਾਨਗਰ ਦੇ ਹਸਪਤਾਲ ਦੇ ਵਿੱਚ ਮਰੀਜ਼ਾਂ ਦੀ ਗਿਣਤੀ ਪਹਿਲਾਂ ਨਾਲੋਂ ਵੱਧ ਗਈ ਹੈ। ਸਾਰੇ ਵੱਡੇ ਅਤੇ ਛੋਟੇ ਹਸਪਤਾਲਾਂ ਨੇ ਬੁਖਾਰ ਦੀ ਸਕਰੀਨਿੰਗ ਸ਼ੁਰੂ ਕਰ ਦਿੱਤੀ ਹੈ ਅਤੇ ਡੇਂਗੂ ਦੇ ਮਰੀਜ਼ਾਂ ਦੀ ਵੀ ਵੱਧ ਰਹੀ ਗਿਣਤੀ ਨੂੰ ਲੈ ਕੇ ਸਰਕਾਰੀ ਹਸਪਤਾਲਾਂ ਦੇ ਡਾਕਟਰਾਂ ਨੂੰ ਸੁਚੇਤ ਕਰ ਦਿੱਤਾ ਗਿਆ ਹੈ। ਯਮੁਨਾਨਗਰ ਸਿਵਲ ਹਸਪਤਾਲ ਦੇ ਵਿੱਚ ਡੇਂਗੂ ਦੇ 8 ਵਾਰਡ ਤਿਆਰ ਕੀਤੇ ਗਏ ਨੇ।
8 बेड का डेंगू वार्ड हमने यहाँ पे इस्टेब्लिश कर दिया है। जितने भी सीरियस पेशेंट होंगे या जिनके प्लेटलेट्स कम होंगे तो उनको अलग से सारा हम मैनेज करेंगे यहाँ पे। दूसरी बात है कि चेंज ऑफ जो वेदर है, इसमें क्या होता है कि बच्चों में एक आजकल वायरल डायरिया भी होता है, तो वायरल डायरिया के लिए भी हमारे पास ORS, doxycycline वाली सारी पर्याप्त दवाइयाँ हैं हमारे पास।
ਕਰਵਾ ਚੌਥ, ਧਨਤੇਰਸ, ਦੀਵਾਲੀ ਅਤੇ ਹੋਰ ਤਿਉਹਾਰਾਂ ਨੂੰ ਲੈ ਕੇ ਜਿੱਥੇ ਬਾਜ਼ਾਰਾਂ ਦੇ ਵਿੱਚ ਭੀੜ ਵੇਖਣ ਨੂੰ ਮਿਲ ਰਹੀ ਹੈ, ਉੱਥੇ ਹੀ ਪਾਰਕਿੰਗ ਅਤੇ ਹੁੱਲੜਬਾਜ਼ੀ ਨੂੰ ਲੈ ਕੇ ਟ੍ਰੈਫਿਕ ਪੁਲਿਸ ਪੂਰੀ ਤਰ੍ਹਾਂ ਐਕਟਿਵ ਹੈ। ਤਿਉਹਾਰਾਂ ਦੇ ਮੱਦੇਨਜ਼ਰ ਟ੍ਰੈਫਿਕ ਪੁਲਿਸ ਨੇ ਵਿਸ਼ੇਸ਼ ਮੁਹਿੰਮ ਚਲਾਈ ਹੈ। ਗੁਰਦਾਸਪੁਰ ਦੇ ਵਿੱਚ ਵਿਸ਼ੇਸ਼ ਨਾਕੇਬੰਦੀ ਤਹਿਤ ਪਟਾਕੇ ਮਾਰਨ ਵਾਲੇ ਬੁਲਟ ਚਾਲਕਾਂ ਦਾ ਚਲਾਨ ਕੱਟਿਆ ਗਿਆ। ਇਸ ਤੋਂ ਇਲਾਵਾ ਕੁਝ ਨਾਬਾਲਗ ਬੱਚਿਆਂ ਦੇ ਵੀ ਚਲਾਨ ਕੱਟੇ ਗਏ ਨੇ। ਨਾਲ ਹੀ ਰਿਹਾਇਸ਼ੀ ਇਲਾਕਿਆਂ ਦੇ ਵਿੱਚ ਪਟਾਕੇ ਵੇਚਣ ਵਾਲਿਆਂ ਨੂੰ ਤਾੜਨਾ ਕੀਤੀ ਹੈ।
ਰੋਜ਼ ਹੀ ਨਾਕੇ ਲਾਣੇ ਆ, ਰੋਜ਼ ਹੀ ਚੈਕਿੰਗ ਕਰਨੀ ਹੈ, ਪਰ ਫਿਰ ਵੀ ਤਿਉਹਾਰਾਂ ਦੇ ਮੱਦੇਨਜ਼ਰ ਰੱਖਦੇ ਹੋਏ ਅਸੀਂ ਸਾਰੇ ਬਾਜ਼ਾਰਾਂ ਦੇ ਵਿੱਚ ਜਾਂ ਹੋਰ ਚੌਂਕਾਂ ਦੇ ਵਿੱਚ ਚੈਕਿੰਗ ਕਰਦੇ ਹਾਂ ਤੇ ਇਹਨਾਂ ਨੂੰ ਅਪੀਲ ਵੀ ਕਰਦੇ ਹਾਂ ਵੀ ਟ੍ਰੈਫਿਕ ਦੀ ਵਾਇਲੇਸ਼ਨ ਜਿਹੜੀ ਆ ਨਾ ਕਰੋ। ਤੇ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ ਲੋਕਾਂ ਨੂੰ ਅਪੀਲ ਕਰਦੇ ਹਾਂ ਵੀ ਜਿੱਥੇ ਕਿਤੇ ਕੋਈ ਲਾਵਾਰਸ ਬੈਗ, ਕੋਈ ਸਕੂਟਰ, ਮੋਟਰਸਾਈਕਲ ਜਾਂ ਕੋਈ ਹੋਰ ਵਹੀਕਲ ਤੁਹਾਨੂੰ ਕੋਈ ਡੱਬਾ ਮਿਲਦਾ ਆ ਤੇ ਤੁਰੰਤ ਉਹਦੀ ਜਿਹੜੀ ਆ ਸੂਚਨਾ ਪੁਲਿਸ ਕੰਟਰੋਲ ਰੂਮ ਗੁਰਦਾਸਪੁਰ ਤੇ ਦਿੱਤੀ ਜਾਏ।
ਦਿੱਲੀ ਦੇ ਵਿੱਚ ਕਾਰ ਸਟੰਟ ਦਾ ਵੀਡੀਓ ਸੋਸ਼ਲ ਮੀਡੀਆ ਤੇ ਤੇਜ਼ੀ ਨਾਲ ਵਾਇਰਲ ਹੋ ਰਿਹਾ ਹੈ। ਵੀਡੀਓ ਦੇ ਵਿੱਚ ਇੱਕ ਨੌਜਵਾਨ ਕਾਰ ਦੇ ਸਨਰੂਫ ਰਾਹੀਂ ਬਾਹਰ ਨਿਕਲ ਕੇ ਸ਼ਰਾਬ ਪੀਂਦਾ ਹੋਇਆ ਨਜ਼ਰ ਆ ਰਿਹਾ ਹੈ।
गाड़ी का नंबर है
ਇਹ ਵੀਡੀਓ ਪਿੱਛੇ ਆ ਰਹੀ ਇੱਕ ਹੋਰ ਕਾਰ ਦੇ ਡਰਾਈਵਰ ਨੇ ਬਣਾਈ ਹੈ। ਜ਼ਿਕਰਯੋਗ ਹੈ ਕਿ ਦਿੱਲੀ ਐਨਸੀਆਰ ਦੇ ਵਿੱਚ ਟ੍ਰੈਫਿਕ ਨਿਯਮਾਂ ਦੀ ਉਲੰਘਣਾ ਆਮ ਹੋ ਚੁੱਕੀ ਹੈ। ਗੁਰੂਗ੍ਰਾਮ ਦੇ ਵਿੱਚ ਐਸੇ ਸਟੰਟਾਂ ਦੇ ਵੀਡੀਓ ਰੋਜ਼ਾਨਾ ਵਾਇਰਲ ਹੁੰਦੇ ਨੇ।
देख लो भाईजान दारू पी रहा है, डांस कर रहा है।
ਅੰਮ੍ਰਿਤਸਰ ਦੇ ਭੰਡਾਰੀ ਪੁਲ ਨੇੜੇ ਇੱਕ ਪਕੌੜਿਆਂ ਵਾਲੀ ਦੁਕਾਨ ਤੇ ਸਿਹਤ ਵਿਭਾਗ ਨੇ ਰੇਡ ਕੀਤੀ, ਜਿੱਥੇ ਟੀਮ ਨੇ ਖਾਣ ਪੀਣ ਦੇ ਸਮਾਨ ਤੇ ਤੇਲ ਦੇ ਸੈਂਪਲ ਲਏ। ਇਸ ਤੋਂ ਇਲਾਵਾ ਦੁਕਾਨ ਦੇ ਵਿੱਚ ਸਫਾਈ ਪ੍ਰਬੰਧਾਂ ਦਾ ਵੀ ਜਾਇਜ਼ਾ ਲਿਆ। ਸਿਹਤ ਵਿਭਾਗ ਦੇ ਅਧਿਕਾਰੀਆਂ ਦੇ ਮੁਤਾਬਕ ਇਹ ਕਾਰਵਾਈ ਵਾਰ-ਵਾਰ ਸ਼ਿਕਾਇਤਾਂ ਮਿਲਣ ਤੇ ਕੀਤੀ ਗਈ।
ਸਰ ਦੇਖੋ ਜੀ, ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ। ਜਿੱਦਾਂ ਜਿੱਦਾਂ ਗਾਹਕ ਨਿਕਲੀ ਜਾਂਦੇ ਸਫਾਈ ਕਰਨ ਖਾਂਦੇ, ਮਤਲਬ ਜਿੱਦਾਂ ਬੈਠੇ ਗਾਹਕ ਉੱਠਣ ਦੇ ਨਾਲੋਂ ਨਾਲ ਸਫਾਈ ਕਰਾ ਰਹੇ ਆ ਜੀ।
ਸਰ, ਗਲਵਜ਼ ਤੇ ਕੈਪ ਦਾ ਇਸ਼ੂ ਆ ਰਿਹਾ, ਉਹ ਕਿਉਂ ਨਹੀਂ ਪਾਇਆ?
ਸਰ, ਗਲਵ ਇਸ ਕਰਕੇ ਨਹੀਂ ਪਾ ਸਕਦੇ, ਗਰਮ ਚੀਜ਼ ਹੈ, ਗਲਵ ਸੜ ਜਾਣੇ ਜੀ, ਪਲਾਸਟਿਕ ਜਾ ਸਕਦਾ ਵਿੱਚ।
ਤੇ ਕੈਪ ਵੀ ਨਹੀਂ ਪਾਈ ਗਈ?
ਸਰ, ਮੈਂ ਟਰਬਨ ਪਾਈ ਹੈ, ਮੈਂ ਕੈਪ ਨਹੀਂ ਨਾ ਪਾ ਸਕਦਾ।
ਬਾਕੀ ਜਿਹੜੇ ਬੰਦੇ ਆ?
ਬਾਕੀ ਸਟਾਫ ਵੀ ਪਾਉਂਦੇ ਆ ਜੀ।
ਹੁਣ ਤੁਹਾਡੇ ਸਰਕਾਰ ਵੱਲੋਂ ਹਦਾਇਤਾਂ ਤੁਹਾਨੂੰ ਦਿੱਤੀਆਂ ਗਈਆਂ, ਤਾਂ ਇਹ ਪਾਲਣਾ ਕਰੋਗੇ?
ਹਾਂਜੀ, ਕਰਾਂਗੇ ਜੀ, ਕਰਨੀ।
ਪੰਜਾਬ ਦੇ ਵਿੱਚ ਇਸ ਸਾਲ ਅਕਤੂਬਰ ਮਹੀਨੇ ਦੇ ਵਿੱਚ ਬਾਰਿਸ਼ ਨੇ ਪਿਛਲੇ ਰਿਕਾਰਡ ਤੋੜ ਦਿੱਤੇ ਨੇ। ਪੰਜਾਬ ਦੇ ਵਿੱਚ ਲਗਭਗ ਆਮ ਦੇ ਨਾਲੋਂ 5 ਗੁਣਾ ਜ਼ਿਆਦਾ ਬਰਸਾਤ ਹੋਈ ਹੈ। ਸੂਬੇ ਦੇ ਵਿੱਚ 52 mm ਬਰਸਾਤ ਹੋਈ। ਇਹੀ ਨਹੀਂ, ਤਾਪਮਾਨ ਦੇ ਵਿੱਚ ਵੱਡੀ ਗਿਰਾਵਟ ਵੀ ਦਰਜ ਕੀਤੀ ਗਈ ਹੈ। ਆਮ ਦੇ ਨਾਲੋਂ 4 ਤੋਂ 5 ਡਿਗਰੀ ਤਾਪਮਾਨ ਹੇਠਾਂ ਚੱਲ ਰਿਹਾ ਹੈ। ਜ਼ਿਕਰਯੋਗ ਹੈ ਕਿ ਕਰਵਾ ਚੌਥ ਮੌਕੇ ਅੱਜ ਲੁਧਿਆਣਾ ਦੇ ਵਿੱਚ ਸ਼ਾਮ ਨੂੰ ਮੌਸਮ ਸਾਫ਼ ਰਹੇਗਾ ਤੇ ਚੰਦ ਸਹੀ ਸਮੇਂ ਤੇ ਦਿਖਾਈ ਦਿੱਤਾ। ਪੰਜਾਬ 'ਚ ਨਵੀਂ ਮੈਂਟਲ ਹੈਲਥ ਪਾਲਿਸੀ ਦੀ ਸ਼ੁਰੂਆਤ ਕੀਤੀ ਗਈ। ਸਿਹਤ ਮੰਤਰੀ ਬਲਬੀਰ ਸਿੰਘ ਨੇ ਜਾਣਕਾਰੀ ਦਿੱਤੀ ਹੈ ਕਿ ਵੱਡੀ ਗਿਣਤੀ ਦੇ ਵਿੱਚ ਪੰਜਾਬ ਦੇ ਲੋਕ ਮਾਨਸਿਕ ਤਣਾਅ ਦੇ ਸ਼ਿਕਾਰ ਨੇ, ਜਿਸ ਦੇ ਚਲਦਿਆਂ ਸਰਕਾਰ ਦੇ ਕੁਝ ਵਿਭਾਗ ਇਹਨਾਂ ਲੋਕਾਂ ਦੇ ਲਈ ਕੰਮ ਕਰਨਗੇ। ਸਿਹਤ ਮੰਤਰੀ ਦਾ ਕਹਿਣਾ ਹੈ ਕਿ ਸਰਕਾਰ National Institute of Mental Health ਦਾ ਸਾਥ ਲਵੇਗੀ।
ਲਗਾਤਾਰ ਜਿੰਨੀ ਕਿਸੇ ਦੀ ਪੈਲੀ ਆ, ਭਾਵੇਂ 1 ਕਿੱਲਾ ਵਾ ਤੇ ਭਾਵੇਂ 10 ਕਿੱਲੇ ਆ, ਜਿੰਨਾ ਚਿਰ ਇਹ ਪੱਧਰ ਨਹੀਂ ਕਰਕੇ ਆਉਂਦੇ, ਇਹ ਜਥੇਬੰਦੀ ਵਾਲੇ ਟਰੈਕਟਰ ਵਾਪਸ ਨਹੀਂ ਲਿਆਂਦੇ। ਵੀ 40 ਕਿਲੋ ਬੀਜ ਪਾ ਕੇ ਤੇ 20 ਕੁਇੰਟਲ ਕਣਕ ਕਿਸਾਨ ਦੇ ਖੇਤ ਚੋਂ ਨਿਕਲੂਗੀ ਤੇ ਕਿਸਾਨ ਦਾ ਫਿਰ ਭਲਾ ਹੋ ਸਕਦਾ, ਮਜ਼ਦੂਰ ਦਾ ਫਿਰ ਭਲਾ ਹੋ ਸਕਦਾ। ਆ ਵੇਖੋ ਪਾਣੀ ਦਾ ਵਹਾਅ ਕਿੱਡਾ ਤੇਜ਼ ਆ, ਤੇ ਫਿਰ ਵੀ ਇਹ ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਉਹ ਜਿਹੜੇ ਕਿਸਾਨਾਂ ਦੇ ਕੋਲ ਟਰੈਕਟਰ ਜਿਹੜੇ ਪਹੁੰਚਾ ਰਹੇ ਨੇ। News18 ਦਾ ਧੰਨਵਾਦ ਕਰਦੇ ਆ ਰਜੀਵ ਜੀ ਦਾ, ਉਹਨਾਂ ਦਾ ਕੈਮਰਾਮੈਨ ਦਾ, ਉਹਨਾਂ ਨੇ ਆਣ ਕੇ ਬਹੁਤ ਜ਼ਿਆਦਾ ਪਾਣੀ ਤੇਜ਼ ਚੱਲ ਰਿਹਾ, ਬੇੜੇ ਦੇ ਰਾਹੀਂ ਉਧਰ ਵਿਖਾਇਆ ਤੇ ਸਾਨੂੰ ਵੀ ਪਤਾ ਲੱਗਾ ਵੀ ਇੱਥੇ ਜਿਹੜਾ ਕਿਸਾਨ ਆ ਉਹ ਪੈਲੀ ਆਪ ਪੱਧਰੀ ਕਰਦਾ।
ਅਜਨਾਲਾ ਦੇ ਵਿੱਚ ਆਏ ਹੜ੍ਹਾਂ ਨੇ ਬਹੁਤ ਵੱਡੀ ਤਬਾਹੀ ਮਚਾਈ ਸੀ। ਭਾਵੇਂ ਕਿ ਪਾਣੀ ਬਹੁਤ ਥਾਵਾਂ ਤੋਂ ਘਟ ਚੁੱਕਿਆ, ਪਰ ਹਾਲੇ ਵੀ ਤਬਾਹੀ ਦਾ ਜਿਹੜਾ ਮੰਜ਼ਰ ਹੈ ਉਹ ਦੇਖਣ ਨੂੰ ਮਿਲ ਰਿਹਾ। ਤਾਂ News18 Punjab ਵੱਲੋਂ ਪ੍ਰਮੁੱਖਤਾ ਦੇ ਨਾਲ ਇੱਕ ਖਬਰ ਦਿਖਾਈ ਗਈ ਕਿ ਬਹੁਤ ਸਾਰੇ ਕਿਸਾਨਾਂ ਦੇ ਖੇਤਾਂ ਦੇ ਵਿੱਚ ਰੇਤ ਦੇ ਪਹਾੜ ਜਿਹੜੇ ਨੇ ਉਹ ਨਜ਼ਰ ਆ ਰਹੇ ਨੇ। ਤਾਂ ਹੁਣ ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਵੱਲੋਂ ਇੱਕ ਪਹਿਲ ਕਦਮੀ ਕੀਤੀ ਗਈ ਹੈ ਕਿ ਅੱਜ ਉਹਨਾਂ ਵੱਲੋਂ ਆਪਣੀ ਜਥੇਬੰਦੀ ਦੇ ਨਾਲ ਜਿਹੜੇ ਟਰੈਕਟਰ ਨੇ ਉਹ ਲਿਆਂਦੇ ਗਏ ਨੇ ਔਰ ਤੁਸੀਂ ਦੇਖ ਸਕਦੇ ਹੋ ਕਿ ਕਿੰਨਾ ਔਖਾ ਇਹ ਕੰਮ ਹੈ ਕਿ ਇੱਕ ਬੇੜੇ ਦੇ ਵਿੱਚ ਇਹ ਜਿਹੜੇ ਟਰੈਕਟਰ ਨੇ ਉਹਨਾਂ ਨੂੰ ਲੱਦ ਕੇ ਹੁਣ ਜੋ ਹੈ ਰਾਵੀ ਦੇ ਦੂਜੇ ਕਿਨਾਰੇ ਤੇ ਲਿਜਾਇਆ ਜਾ ਰਿਹਾ, ਕਿਉਂਕਿ ਦਰਿਆਓਂ ਪਾਰ ਜਿਹੜੀਆਂ ਜ਼ਮੀਨਾਂ ਨੇ ਉੱਥੇ ਬਹੁਤ ਸਾਰੀ ਰੇਤ ਜਿਹੜੀ ਹੈ ਉਹ ਖੇਤਾਂ ਦੇ ਵਿੱਚ ਜਮ੍ਹਾਂ ਹੋ ਚੁੱਕੀ ਹੈ। ਤੁਸੀਂ ਦੇਖ ਸਕਦੇ ਹੋ ਕਿ ਇਸ ਵੇਲੇ ਅਸੀਂ ਰਾਵੀ ਦਰਿਆ ਨੂੰ ਪਾਰ ਕਰ ਰਹੇ ਹਾਂ ਔਰ ਇੱਕ ਪਾਸੇ ਪਾਣੀ ਦਾ ਵਹਾਅ ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਹੈ ਔਰ ਬਿਲਕੁਲ ਸਾਹਮਣੇ ਜਿਹੜਾ ਕਿਨਾਰਾ ਨਜ਼ਰ ਆ ਰਿਹਾ ਉੱਥੇ ਕਿਸਾਨਾਂ ਦੀ ਹਜ਼ਾਰਾਂ ਏਕੜ ਫਸਲ ਹੈ ਜੋ ਕਿ ਤਬਾਹ ਹੋ ਚੁੱਕੀ ਹੈ ਔਰ ਹੁਣ ਉਹਨਾਂ ਜ਼ਮੀਨਾਂ ਨੂੰ ਫਿਰ ਤੋਂ ਪੱਧਰਾ ਕਰਨ ਦੇ ਲਈ, ਉੱਥੋਂ ਰੇਤ ਹਟਾਉਣ ਦੇ ਲਈ ਕੋਸ਼ਿਸ਼ਾਂ ਜਾਰੀ ਨੇ। ਤਾਂ ਕੱਲ ਅਸੀਂ ਦਿਖਾਇਆ ਕਿ ਇੱਕ ਕਿਸਾਨ ਖੁਦ ਆਪਣੀ ਜੇਬ ਦੇ ਵਿੱਚੋਂ ਹਜ਼ਾਰਾਂ ਲੀਟਰ ਤੇਲ ਜੋ ਹੈ ਪਵਾ ਕੇ ਇਸ ਰੇਤ ਨੂੰ ਹਟਾਉਣ ਦੀ ਕੋਸ਼ਿਸ਼ ਦੇ ਵਿੱਚ ਲੱਗਾ ਸੀ, ਪਰ ਜਥੇਬੰਦੀ ਨੇ ਪਹਿਲ ਕਦਮੀ ਦਿਖਾਈ। ਸਾਡੇ ਨਾਲ ਪ੍ਰਧਾਨ ਨੇ ਜੋ ਪਲਵਿੰਦਰ ਸਿੰਘ ਮਾਲ, ਉਹਨਾਂ ਦੇ ਨਾਲ ਗੱਲਬਾਤ ਕਰਦੇ। ਇਸ ਵੇਲੇ ਤੁਸੀਂ ਦੇਖੋ ਕਿ ਇਹ ਟਰੈਕਟਰ ਜਿਹੜੇ ਨੇ ਇਹਨਾਂ ਨੂੰ ਹੁਣ ਦਰਿਆਓਂ ਪਾਰ ਲਿਜਾਇਆ ਜਾ ਰਿਹਾ। ਮਾਲ ਸਾਹਿਬ, ਸਭ ਤੋਂ ਪਹਿਲਾਂ ਤਾਂ ਜੋ ਅਸੀਂ ਖਬਰ ਨਸ਼ਰ ਕੀਤੀ ਔਰ ਕੱਲ ਤੁਸੀਂ News18 ਦੇ ਕੈਮਰੇ ਤੇ ਇਹ ਗੱਲ ਕਹੀ ਸੀ ਕਿ ਸਾਡੀ ਜਥੇਬੰਦੀ ਇਹਨਾਂ ਕਿਸਾਨਾਂ ਦੇ ਲਈ ਅੱਗੇ ਆਏਗੀ, ਹੁਣ ਕਿਸ ਤਰੀਕੇ ਦੇ ਨਾਲ ਇਹਨਾਂ ਦੀ ਮਦਦ ਜਿਹੜੀ ਕੀਤੀ ਜਾ ਰਹੀ ਹੈ?
ਇਹ ਪਿੰਡ ਕੋਟਰਜਾਦਾ ਤਹਿਸੀਲ ਅਜਨਾਲੇ ਦਾ ਪਿੰਡ ਸੀ। ਇੱਥੇ ਕਿਸੇ ਮੀਡੀਆ ਵਾਲਿਆਂ ਨੇ ਨਹੀਂ ਸਾਰ ਲਈ। News18 ਦਾ ਧੰਨਵਾਦ ਕਰਦੇ ਆ ਰਜੀਵ ਜੀ ਦਾ, ਉਹਨਾਂ ਦਾ ਕੈਮਰਾਮੈਨ ਦਾ। ਉਹਨਾਂ ਨੇ ਆਣ ਕੇ ਬਹੁਤ ਜ਼ਿਆਦਾ ਪਾਣੀ ਤੇਜ਼ ਚੱਲ ਰਿਹਾ, ਬੇੜੇ ਦੇ ਰਾਹੀਂ ਉਧਰ ਵਿਖਾਇਆ ਤੇ ਸਾਨੂੰ ਵੀ ਪਤਾ ਲੱਗਾ ਵੀ ਇੱਥੇ ਜਿਹੜਾ ਕਿਸਾਨ ਆ ਉਹ ਪੈਲੀ ਆਪ ਪੱਧਰੀ ਕਰਨ ਡਿਆ। ਭਾਰਤੀ ਕਿਸਾਨ ਯੂਨੀਅਨ ਏਕਤਾ ਸੰਘਰਸ਼ ਜਥੇਬੰਦੀ ਵੱਲੋਂ ਕੱਲ੍ਹ ਹੀ ਐਲਾਨ ਕੀਤਾ ਗਿਆ ਸੀ ਵੀ ਆਪਾਂ ਉਹਨਾਂ ਦੀਆਂ ਪੈਲੀਆਂ ਪੱਧਰ ਕਰਾਂਗੇ। ਡੀਜ਼ਲ ਵੀ ਟਪਾਇਆ ਜਾ ਰਿਹਾ, ਲਗਾਤਾਰ ਟਰੈਕਟਰ ਟਪਾਏ ਜਾ ਰਹੇ ਨੇ। ਹੁਣ ਜਿਹੜਾ ਉਧਰ ਇਹ ਰਾਤ ਦੇ ਨਹੀਂ ਟਰੈਕਟਰ ਉਧਰ ਰਹਿਣਗੇ ਲਗਾਤਾਰ। ਜਿੰਨੀ ਕਿਸੇ ਦੀ ਪੈਲੀ ਆ, ਭਾਵੇਂ 1 ਕਿੱਲਾ ਵਾ ਤੇ ਭਾਵੇਂ 10 ਕਿੱਲੇ ਆ, ਜਿੰਨਾ ਚਿਰ ਇਹ ਆਪਾਂ ਪੱਧਰ ਨਹੀਂ ਕਰਕੇ ਆਉਂਦੇ, ਇਹ ਜਥੇਬੰਦੀ ਵਾਲੇ ਟਰੈਕਟਰ ਵਾਪਸ ਨਹੀਂ ਲਿਆਂਦੇ ਜਾਂਦੇ।
ਯਾਨੀ ਕਿ ਅਣਮਿੱਥੇ ਸਮੇਂ ਵਾਸਤੇ ਜਦੋਂ ਤੱਕ ਸਾਰਾ ਉੱਥੇ ਖੇਤ ਜਿਹੜੇ ਆ ਵਾਹੀਯੋਗ ਨਹੀਂ ਹੁੰਦੇ, ਉਦੋਂ ਤੱਕ ਜਥੇਬੰਦੀ ਇਸੇ ਤਰ੍ਹਾਂ ਡਟੀ ਰਹੇਗੀ।
ਜਿੰਨਾ ਚਿਰ ਕਣਕਾਂ ਨਹੀਂ ਬੀਜੀਆਂ ਜਾਂਦੀਆਂ, ਕਿਸਾਨਾਂ ਦੀਆਂ ਕਣਕਾਂ ਵੀ ਬਿਜਾ ਕੇ ਦੇਵਾਂਗੇ। ਉਹਨਾਂ ਦਾਨੀਆਂ ਸੱਜਣਾਂ ਨੂੰ ਕਹਿੰਦੇ ਖਾਦ ਤੇ ਬੀਜ ਦਾ ਵੀ ਪ੍ਰਬੰਧ ਕੀਤਾ ਜਾਵੇ, ਇਹਨਾਂ ਦੀਆਂ ਕਣਕਾਂ ਵੀ। ਜੇ ਕਿਸਾਨ ਨੂੰ ਪੈਰਾਂ ਤੇ ਖੜਾ ਕਰਨਾ, ਤੁਹਾਡੇ ਚੈਨਲ ਰਾਹੀਂ ਕੱਲ ਗੱਲ ਕਹੀ ਸੀ ਵੀ 40 ਕਿਲੋ ਬੀਜ ਪਾ ਕੇ ਤੇ 20 ਕੁਇੰਟਲ ਕਣਕ ਕਿਸਾਨ ਦੇ ਖੇਤ ਚੋਂ ਨਿਕਲੂਗੀ ਤੇ ਕਿਸਾਨ ਦਾ ਫਿਰ ਭਲਾ ਹੋ ਸਕਦਾ, ਮਜ਼ਦੂਰ ਦਾ ਫਿਰ ਭਲਾ ਹੋ ਸਕਦਾ। ਪਰ ਜੇ
ਇੱਕ ਜਦੋਂ ਹੜ੍ਹ ਆਏ ਉਦੋਂ ਬਹੁਤ ਸਾਰੀਆਂ ਜਥੇਬੰਦੀਆਂ, NGO, ਧਾਰਮਿਕ ਜਥੇਬੰਦੀਆਂ, ਲੰਗਰ, ਬਹੁਤ ਸਾਰੇ ਪ੍ਰਬੰਧ ਕੀਤੇ ਗਏ, ਪਰ ਹੁਣ ਅਸੀਂ ਦੇਖ ਰਹੇ ਹਾਂ ਕਿ ਉਹ ਬਹੁਤ ਘੱਟ ਨਜ਼ਰ ਆ ਰਹੇ ਆ। ਉਹਨਾਂ ਨੂੰ ਕੀ ਕਹਿਣਾ ਚਾਹੋਗੇ?
ਉਹਨਾਂ ਅਗਾੜੀ ਅਪੀਲ ਆ, ਜਿੱਥੇ ਜਿੱਥੇ ਵੀ ਸੇਵਾ ਚੱਲ ਰਹੀ ਆ, ਜਿੱਦਾਂ ਆ ਬਹੁਤ ਰਿਸਕੀ ਕੰਮ ਆ, ਵੇਖੋ ਪਾਣੀ ਦਾ ਵਹਾਅ ਕਿੱਡਾ ਤੇਜ਼ ਆ, ਤੇ ਫਿਰ ਵੀ ਇਹ ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ ਹੋਏ ਜਿਹੜੇ ਕਿਸਾਨਾਂ ਦੇ ਕੋਲ ਟਰੈਕਟਰ ਜਿਹੜੇ ਪਹੁੰਚਾ ਰਹੇ ਨੇ। ਇਸ ਕਰਕੇ ਇਹਨਾਂ ਨੂੰ ਡੀਜ਼ਲ ਦੀ ਲੋੜ ਆ, ਇਹਨਾਂ ਨੂੰ ਟਰੈਕਟਰਾਂ ਦੀ ਲੋੜ ਆ। ਇਹ ਉੱਥੇ ਪਹੁੰਚ ਕੇ ਖਾਦ ਦੀ
ਇੱਕ ਵਾਰੀ ਮੈਂ ਤਸਵੀਰ ਦਿਖਾ ਦਿਆਂ, ਤੁਸੀਂ ਦੇਖੋ ਕਿ ਬਹੁਤ ਜ਼ਿਆਦਾ ਇਹ ਰਿਸਕੀ ਹੈ, ਪਰ ਇਹਨਾਂ ਵੱਲੋਂ ਕਿਉਂਕਿ ਕਿਸਾਨਾਂ ਦੀ ਬਾਂਹ ਫੜਨੀ ਵੀ ਬਹੁਤ ਜ਼ਰੂਰੀ ਹੈ। ਪਾਣੀ ਦਾ ਵਹਾਅ ਤੁਸੀਂ ਦੇਖ ਸਕਦੇ ਹੋ ਕਿ ਅਸੀਂ ਵੀ ਇੱਥੇ ਆ ਕੇ ਇਹ ਕੋਸ਼ਿਸ਼ ਕਰ ਰਹੇ ਹਾਂ ਕਿ ਜਿੱਥੇ ਹੁਣ ਤੱਕ ਕੋਈ ਵੀ ਨਹੀਂ ਪਹੁੰਚ ਰਿਹਾ, ਉੱਥੇ ਪਹੁੰਚਣਾ ਬਹੁਤ ਜ਼ਰੂਰੀ ਹੈ, ਕਿਉਂਕਿ ਜਦੋਂ ਹੜ੍ਹ ਆਏ ਤਾਂ ਬੇੜੀਆਂ ਦੇ ਜ਼ਰੀਏ, ਮੋਟਰ ਬੋਟ ਦੇ ਜ਼ਰੀਏ ਲੋਕ ਜੋ ਹੈ ਪਿੰਡਾਂ ਤੱਕ ਪਹੁੰਚ ਕਰਦੇ ਹੋਏ ਨਜ਼ਰ ਆ ਰਹੇ ਸੀ। ਪਰ ਹੁਣ ਜੋ ਰਾਵੀ ਦਰਿਆ ਦੇ ਕਿਨਾਰੇ ਤੇ ਜਿਹੜੀਆਂ ਜ਼ਮੀਨਾਂ ਨੇ, ਉਹਨਾਂ ਦੇ ਲਈ ਅੱਗੇ ਆਉਣਾ ਬਹੁਤ ਜ਼ਰੂਰੀ ਹੈ। ਤਾਂ ਇਸ ਵੇਲੇ ਹੁਣ ਅਸੀਂ ਜੋ ਹੈ ਦਰਿਆ ਦੇ ਦੂਜੇ ਕਿਨਾਰੇ ਤੇ ਪਹੁੰਚ ਚੁੱਕੇ ਹਾਂ। ਇੱਕ ਵਾਰ ਮੈਂ ਤਸਵੀਰ ਦਿਖਾਉਣੀ ਚਾਹੁੰਦਾ ਕਿ ਇਹ ਖਬਰ News18 Punjab ਦੇ ਵੱਲੋਂ ਦਿਖਾਈ ਗਈ ਕਿ ਇਸ ਜਗ੍ਹਾ ਦੇ ਉੱਤੇ ਕੀ ਹਾਲਾਤ ਨੇ। ਰੇਤ ਦੇ ਉੱਚੇ ਉੱਚੇ ਪਹਾੜ ਜਿਹੜੇ ਨੇ ਉਹ ਇਸ ਜਗ੍ਹਾ ਦੇ ਉੱਤੇ ਦਿਖਾਈ ਦੇ ਰਹੇ ਨੇ। ਤਾਂ ਹੁਣ ਇਹਨਾਂ ਟਰੈਕਟਰਾਂ ਨੂੰ ਇਸ ਬੇੜੇ ਦੇ ਵਿੱਚੋਂ ਬਾਹਰ ਕੱਢਿਆ ਜਾਣਾ ਹੈ। ਉਹ ਵੀ ਅਸੀਂ ਤਸਵੀਰਾਂ ਦਿਖਾਉਣ ਦੀ ਕੋਸ਼ਿਸ਼ ਕਰਾਂਗੇ ਕਿ ਕਿੰਨਾ ਔਖਾ ਇਹ ਕੰਮ ਹੈ, ਪਰ ਤੁਸੀਂ ਦੇਖ ਸਕਦੇ ਹੋ ਕਿ ਆਪਣੀ ਜਾਨ ਦੀ ਪਰਵਾਹ ਕੀਤੇ ਬਗੈਰ ਇਹ ਜਿਹੜੇ ਕਿਸਾਨ ਨੇ ਉਹ ਇੱਕ ਦੂਜੇ ਦਾ ਇਸ ਵੇਲੇ ਸਹਾਰਾ ਬਣਦੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹ ਵੀ ਤਸਵੀਰ ਅਸੀਂ ਕਹਿ ਸਕਦੇ ਕਿ ਮਾਝੇ ਦੇ ਵਿੱਚ ਇਸ ਵੇਲੇ ਨਜ਼ਰ ਆ ਰਹੀ ਹੈ ਕਿ ਲੋਕ ਹੀ ਇੱਕ ਦੂਜੇ ਦਾ ਸਾਥ ਦਿੰਦੇ ਹੋਏ ਦਿਖਾਈ ਦੇ ਰਹੇ ਨੇ। ਹਾਲਾਂਕਿ ਸਰਕਾਰ ਵੱਲੋਂ ਬਹੁਤ ਜਿਹੜੇ ਵਾਅਦੇ ਜਾਂ ਦਾਅਵੇ ਕੀਤੇ ਗਏ ਨੇ ਕਿ ਕਿਸਾਨਾਂ ਨੂੰ ਮੁਆਵਜ਼ਾ ਵੀ ਦਿੱਤਾ ਜਾਏਗਾ, ਪਰ ਉਸ ਤੋਂ ਪਹਿਲਾਂ ਲੋਕ ਜੋ ਨੇ ਉਹ ਇਹਨਾਂ ਦੇ ਲਈ ਅੱਗੇ ਵਧਦੇ ਨਜ਼ਰ ਆ ਰਹੇ ਨੇ। ਤਾਂ ਇਹ ਪੰਜਾਬ ਦੀ ਖੂਬਸੂਰਤੀ ਵੀ ਹੈ ਕਿ ਜਦੋਂ ਵੀ ਕੋਈ ਔਖਾ ਦੌਰ ਆਉਂਦਾ ਹੈ ਤਾਂ ਸਭ ਤੋਂ ਪਹਿਲਾਂ ਪੰਜਾਬੀ ਹੀ ਪੰਜਾਬੀ ਦੇ ਜੋ ਹੈ ਮੋਢੇ ਨਾਲ ਮੋਢਾ ਲਾ ਕੇ ਖੜਾ ਨਜ਼ਰ ਆਉਂਦਾ ਹੈ। ਤਾਂ ਇਹ ਤਸਵੀਰਾਂ ਨੇ ਰਾਵੀ ਦਰਿਆ ਦੇ ਬਿਲਕੁਲ ਕਿਨਾਰੇ ਦੀਆਂ, ਜਿੱਥੇ ਕਿਸਾਨਾਂ ਦੀਆਂ ਹਜ਼ਾਰਾਂ ਏਕੜ ਫਸਲਾਂ ਬਰਬਾਦ ਹੋ ਚੁੱਕੀਆਂ ਨੇ। ਤਾਂ ਹੁਣ ਇਸ ਬੇੜੇ ਦੇ ਵਿੱਚੋਂ ਟਰੈਕਟਰਾਂ ਨੂੰ ਤੁਸੀਂ ਦੇਖੋ ਕਿ ਕਿਸ ਤਰੀਕੇ ਦੇ ਨਾਲ ਬਾਹਰ ਕੱਢਿਆ ਜਾਣਾ ਹੈ। ਔਰ ਜਿਸ ਜਗ੍ਹਾ ਤੇ ਮੈਂ ਪਹੁੰਚ ਚੁੱਕਿਆ, ਇੱਥੇ ਰੇਤ ਦੇ ਵੱਡੇ ਵੱਡੇ ਪਹਾੜ, ਰੇਤ ਦੇ ਅੰਬਾਰ ਲੱਗੇ ਹੋਏ ਨਜ਼ਰ ਆ ਰਹੇ ਨੇ। ਤਾਂ ਇਹਨਾਂ ਪਹਾੜਾਂ ਨੂੰ ਦੇਖ ਕੇ ਹੀ ਹਰ ਕੋਈ ਜੋ ਹੈ ਉਹ ਚਿੰਤਾ ਦੇ ਵਿੱਚ ਸੀ ਕਿ ਆਖਿਰਕਾਰ ਹੁਣ ਇਸ ਰੇਤ ਨੂੰ ਕਿਸ ਤਰੀਕੇ ਦੇ ਨਾਲ ਕਿਸਾਨ ਆਪਣੇ ਖੇਤਾਂ ਚੋਂ ਬਾਹਰ ਕਰੇਗਾ, ਕਿਉਂਕਿ ਜੇਕਰ ਕਿਸਾਨ ਖੁਦ ਇਹ ਰੇਤ ਸਾਫ਼ ਕਰਦਾ ਹੈ ਤਾਂ ਬਹੁਤ ਜ਼ਿਆਦਾ ਖਰਚਾ ਡੀਜ਼ਲ ਦਾ, ਮਸ਼ੀਨਰੀ ਦਾ ਜੋ ਹੈ ਉਹ ਆਉਣਾ ਹੈ। ਤਾਂ ਕਿਸਾਨ ਨੂੰ ਆਰਥਿਕ ਬੋਝ ਜਿਹੜਾ ਹੈ ਉਹ ਇਸ ਦੇ ਨਾਲ ਪੈਂਦਾ ਹੋਇਆ ਦਿਖਾਈ ਦੇ ਰਿਹਾ ਸੀ। ਤਾਂ ਦੇਖੋ ਕਿ ਇੱਕ ਪਾਸੇ ਕਿਸਾਨਾਂ ਦੇ ਕਈ ਥਾਵਾਂ ਤੇ ਹਰੀਆਂ ਫਸਲਾਂ ਨਜ਼ਰ ਆ ਰਹੀਆਂ ਨੇ, ਪਰ ਜ਼ਿਆਦਾਤਰ ਹਿੱਸਾ ਜਿਹੜਾ ਉਹ ਮਾਰੂਥਲ ਦੇ ਵਿੱਚ ਤਬਦੀਲ ਹੁੰਦਾ ਹੋਇਆ ਨਜ਼ਰ ਆ ਰਿਹਾ। ਤਾਂ ਰਾਵੀ ਦੇ ਕਿਨਾਰੇ ਤੇ ਅਸੀਂ ਪਹੁੰਚੇ ਹਾਂ। ਇੱਥੇ ਜਥੇਬੰਦੀ ਵੱਲੋਂ ਪਹਿਲ ਕਦਮੀ ਕਰਦਿਆਂ ਹੋਇਆਂ ਔਰ News18 Punjab ਦਾ ਖਾਸ ਤੌਰ ਤੇ ਉਹਨਾਂ ਵੱਲੋਂ ਧੰਨਵਾਦ ਵੀ ਕੀਤਾ ਗਿਆ ਕਿ News18 Punjab ਵੱਲੋਂ ਇਹ ਖਬਰ ਦਿਖਾਉਣ ਤੋਂ ਬਾਅਦ ਇਹਨਾਂ ਵੱਲੋਂ ਇਹ ਫੈਸਲਾ ਲਿਆ ਗਿਆ ਕਿ ਇਹਨਾਂ ਕਿਸਾਨਾਂ ਦੀ ਬਾਂਹ ਫੜੀ ਜਾਵੇ।
ਮਾਲ ਸਾਹਿਬ, ਜੇ ਕਿਸਾਨ ਖੁਦ ਆਪਣੀ ਜੇਬ ਚੋਂ ਪੈਸੇ ਖਰਚ ਕਰਕੇ ਮਸ਼ੀਨਰੀ ਲਾ ਕੇ ਇਹ ਰੇਤ ਕੱਢਣੀ ਚਾਹਵੇ ਤਾਂ ਪੋਸੀਬਲ ਹੈ ਕਿ ਕਿੰਨਾ ਕੁ ਆਰਥਿਕ ਬੋਝ ਉਹਦੇ ਤੇ ਪਏਗਾ ਜੇਕਰ ਉਹ ਆਪ ਕੰਮ ਕਰਦਾ ਹੈ?
4-5 ਕਿੱਲੇ ਦਾ ਮਾਲਕ ਆ ਕਿਸਾਨ ਤੇ ਉਹਨੂੰ ਤੇ 2 ਕਿੱਲੇ ਪੈਲੀ ਵੇਚ ਕੇ ਵੀ ਨਹੀਂ ਰੇਤਾ ਨਿਕਲ ਸਕਦੀ। ਕੱਲ ਉਹਨੇ ਆਪਣੇ ਯਾਰ ਦੋਸਤਾਂ ਤੋਂ, ਰਿਸ਼ਤੇਦਾਰਾਂ ਨੇ ਫੜ ਕੇ 800 ਲੀਟਰ ਤੇਲ ਫੂਕ ਚੁੱਕਾ ਤੇ ਕਿੱਲਾ ਇੱਕ ਵਿਹਲਾ ਨਹੀਂ ਹੋਇਆ। ਇਸੇ ਕਰਕੇ ਜਥੇਬੰਦੀ ਨੇ ਪਹਿਲ ਕੀਤੀ ਆ ਵੀ ਜਿਹੜੇ ਗਰੀਬ ਕਿਸਾਨ ਆ ਮਾਰੇ ਜਾਣਗੇ, ਖੇਤੀ ਤੇ ਡਿਪੈਂਡਡ ਇਹ ਲੋਕ ਨੇ।
ਤਾਂ ਬਿਲਕੁਲ ਮੈਂ ਦੱਸ ਦਿਆਂ ਕਿ ਕੰਮ ਸ਼ੁਰੂ ਹੋ ਚੁੱਕਿਆ ਹੈ। ਤਾਂ ਇਹ ਪੂਰੀ ਸਪੀਡ ਦੇ ਨਾਲ ਤੁਸੀਂ ਦੇਖੋ ਕਿ ਕੱਲ ਹੀ ਐਲਾਨ ਕੀਤਾ ਗਿਆ ਔਰ News18 ਦੇ ਕੈਮਰੇ ਦੇ ਉੱਤੇ ਇਸ ਚੀਜ਼ ਦਾ ਐਲਾਨ ਕੀਤਾ ਗਿਆ ਸੀ ਔਰ News18 ਦੇ ਕੈਮਰੇ ਤੇ ਕੁਝ ਘੰਟੇ ਬਾਅਦ ਤੁਸੀਂ ਤਸਵੀਰ ਦੇਖੋ ਤਾਂ ਸਾਡੀ ਕੋਸ਼ਿਸ਼ ਇਹੀ ਹੈ ਕਿ ਮੁਸ਼ਕਿਲਾਂ ਦਿਖਾਈਆਂ ਜਾਣ ਔਰ ਉਹਨਾਂ ਮੁਸ਼ਕਿਲਾਂ ਦੇ ਹੱਲ ਹੁੰਦੇ ਹੋਏ ਵੀ ਨਜ਼ਰ ਆਉਣ, ਕਿਉਂਕਿ ਬਹੁਤ ਸਾਰੀਆਂ ਥਾਵਾਂ ਤੇ ਜੋ ਹੈ ਹਾਲੇ ਵੀ ਕਈ ਲੋਕ ਜੋ ਹੈ ਉਹ ਨਹੀਂ ਪਹੁੰਚ ਸਕੇ। ਤਾਂ ਇਹ ਪਿੰਡ ਕੋਟ ਰਜ਼ਾਦਾ ਹੈ ਅਜਨਾਲਾ ਹਲਕੇ ਦੇ ਵਿੱਚ ਰਾਵੀ ਦਰਿਆ ਦੇ ਕਿਨਾਰੇ ਤੇ, ਜਿੱਥੇ ਇਸ ਵੇਲੇ ਤੁਸੀਂ ਦੇਖੋ ਕਿ ਰੇਤ ਦੇ ਉੱਚੇ ਉੱਚੇ ਪਹਾੜ ਜਿਹੜੇ ਆ ਉਹ ਦਿਖਾਈ ਦੇ ਰਹੇ ਨੇ ਔਰ ਇਹ ਕਿਸਾਨਾਂ ਦੀਆਂ ਪੈਲੀਆਂ ਨੇ, ਫਸਲਾਂ ਇੱਥੇ ਬੀਜੀਆਂ ਹੋਈਆਂ ਸੀ, ਪਰ ਹੁਣ ਉਹ ਫਸਲ ਪੂਰੀ ਤਰ੍ਹਾਂ ਤਬਾਹ ਹੋ ਚੁੱਕੀ ਹੈ। ਤਾਂ ਹੁਣ ਕਿਸਾਨ ਆਪਣੀ ਜ਼ਮੀਨ ਨੂੰ ਬਚਾਉਣ ਦੇ ਲਈ ਜਦੋਜਹਿਦ ਕਰਦਾ ਹੋਇਆ ਨਜ਼ਰ ਆ ਰਿਹਾ। ਤਾਂ News18 Punjab ਦਾ ਮਿਸ਼ਨ ਮਦਦ ਲਗਾਤਾਰ ਜਾਰੀ ਹੈ ਔਰ ਅਸੀਂ ਇੱਕ ਜ਼ਰੀਆ ਬਣੇ ਇਹਨਾਂ ਕਿਸਾਨਾਂ ਦੇ ਲਈ। ਤਾਂ ਹੁਣ ਇਸ ਕਿਸਾਨ ਦੇ ਖੇਤਾਂ ਨੂੰ ਸਾਫ਼ ਕਰਨ ਤੋਂ ਬਾਅਦ ਜਥੇਬੰਦੀ ਦਾ ਕਹਿਣਾ ਹੈ ਕਿ ਇਸ ਇਲਾਕੇ ਦੇ ਵਿੱਚ ਜਿੰਨੀਆਂ ਵੀ ਪੈਲੀਆਂ ਰੇਤਾ ਦੇ ਨਾਲ ਭਰੀਆਂ ਹੋਈਆਂ ਨੇ, ਉਹਨਾਂ ਸਾਰੀਆਂ ਨੂੰ ਸਾਫ਼ ਵੀ ਕੀਤਾ ਜਾਏਗਾ ਔਰ ਉਦੋਂ ਤੱਕ ਜਥੇਬੰਦੀ ਇੱਥੇ ਡਟੀ ਰਹੇਗੀ ਜਦੋਂ ਤੱਕ ਇਹਨਾਂ ਪੈਲੀਆਂ ਦੇ ਵਿੱਚ ਕਣਕ ਦੀ ਬਿਜਾਈ ਜੋ ਹੈ ਉਹ ਨਹੀਂ ਕਰਵਾਈ ਜਾਂਦੀ। ਕੈਮਰਾਮੈਨ ਹਨੀਸ਼ ਕੁਮਾਰ ਦੇ ਨਾਲ ਰਾਜੀਵ ਸ਼ਰਮਾ, News18 Ajnala.
ਲਗਾਤਾਰ ਜਿੰਨੇ ਕਿਸੇ ਦੀ ਪੈਲੀ ਆ, ਭਾਵੇਂ 1 ਕਿੱਲਾ ਵਾ ਤੇ ਭਾਵੇਂ 10 ਕਿੱਲੇ ਆ, ਜਿੰਨਾ ਚਿਰ ਇਹ ਪੱਧਰ ਨਹੀਂ ਕਰਕੇ ਆਉਂਦੇ, ਇਹ ਜਥੇਬੰਦੀ ਵਾਲੇ ਟਰੈਕਟਰ ਵਾਪਸ ਨਹੀਂ ਲਿਆਂਦੇ। ਵੀ 40 ਕਿਲੋ ਬੀਜ ਪਾ ਕੇ ਤੇ 20 ਕੁਇੰਟਲ ਕਣਕ ਕਿਸਾਨ ਦੇ ਖੇਤ ਚੋਂ ਨਿਕਲੂਗੀ ਤੇ ਕਿਸਾਨ ਦਾ ਫਿਰ ਭਲਾ ਹੋ ਸਕਦਾ, ਮਜ਼ਦੂਰ ਦਾ ਫਿਰ ਭਲਾ ਹੋ ਸਕਦਾ। ਆ ਵੇਖੋ ਪਾਣੀ ਦਾ ਵਹਾਅ ਕਿੱਡਾ ਤੇਜ਼ ਆ ਤੇ ਫਿਰ ਵੀ ਇਹ ਜਿਹੜੇ ਆਪਣੀ ਜਾਨ ਦੀ ਪਰਵਾਹ ਨਹੀਂ ਕਰਦੇ, ਜਿਹੜੇ ਕਿਸਾਨਾਂ ਦੇ ਕੋਲ ਟਰੈਕਟਰ ਜਿਹੜੇ ਪਹੁੰਚਾ ਰਹੇ ਨੇ। News18 ਦਾ ਧੰਨਵਾਦ ਕਰਦੇ ਆ ਰਾਜੀਵ ਜੀ ਦਾ, ਉਹਨਾਂ ਦਾ ਕੈਮਰਾਮੈਨ ਦਾ, ਉਹਨਾਂ ਨੇ ਆਣ ਕੇ ਬਹੁਤ ਜ਼ਿਆਦਾ ਪਾਣੀ ਤੇਜ਼ ਚੱਲ ਰਿਹਾ, ਬੇੜੇ ਦੇ ਰਾਹੀਂ ਉਧਰ ਵਿਖਾਇਆ ਤੇ ਸਾਨੂੰ ਵੀ ਪਤਾ ਲੱਗਾ ਵੀ ਇੱਥੇ ਜਿਹੜਾ ਕਿਸਾਨ ਆ ਉਹ ਪੈਲੀ ਆਪ ਪੱਧਰੀ ਕਰਦਾ।